ਪਰ ਇਹ ਜਿੱਥੇ ਕਿਤੇ ਨਾ ਕਿਤੇ ਬੜੀ ਵੱਡੀ ਰਾਹਤ ਮਿਲਣ ਜਾ ਰਹੀ ਹੈ, ਕਿਉਂਕਿ ਇਹ ਚੌਂਕ ਜਿਹੜਾ ਤਿੰਨ ਹਲਕਿਆਂ ਦਾ ਸਾਂਝਾ ਚੌਂਕ ਹੈ।
ਜੇ ਕੋਈ ਕਰਾਂਗੇ ਤਾਂ ਹੀ ਆ, ਹੁਣ ਘਰ ਬੈਠੇ ਤਾਂ ਕਿਸੇ ਦਾ ਕੋਈ ਇਲਾਜ ਨਹੀਂ ਹੁੰਦਾ। ਡਾਕਟਰ ਜੇ ਕੋਈ ਦਵਾਈ ਦਿੰਦਾ ਤਾਂ ਹੀ ਉਹਦਾ ਇਲਾਜ ਸ਼ੁਰੂ ਹੁੰਦਾ।
ਕਿਉਂਕਿ NH1 ਦਾ ਰੋਡ ਬਣਦਾ ਹੈ, ਕਿਤੇ ਨਾ ਕਿਤੇ NH1 department ਦੇ ਨਾਲ ਵੀ ਐਮਐਲਏ ਸਾਹਿਬ ਦੀ ਔਰ ਮੇਅਰ ਸਾਹਿਬ ਦੀ ਇਸ ਪੁਆਇੰਟ ਤੇ ਹਰ ਵਾਰੀ ਡਿਸਕਸ ਹੁੰਦੀ ਸੀ।
ਐਨਕਰੋਚਮੈਂਟ ਹੋਈ ਹੋਈ ਸੀਗੀ, ਉੱਥੇ ਅੱਜ ਐਨਕਰੋਚਮੈਂਟ ਖਤਮ ਹੋ ਕੇ ਸੜਕ ਪੱਧਰੀ ਕਰ ਦਿੱਤੀ ਗਈ ਹੈ।
ਔਰ ਸੁੰਦਰ ਨਗਰ ਵਾਲਾ ਉਹ ਵੀ ਜਲਦੀ ਸ਼ੁਰੂ ਹੋਣ ਜਾ ਰਿਹਾ ਵਾ। ਇਸ ਤੋਂ ਇਲਾਵਾ ਜਿਹੜੀ ਤੁਸੀਂ ਡਿਵਾਈਡਰ ਦੀ ਗੱਲ ਕਰਦੇ ਹੋ, ਤੇ ਤੁਸੀਂ ਦੇਖਿਆ ਹੋਣਾ ਜਿਹਦੇ ਵੀ ਨੈਸ਼ਨਲ ਹਾਈਵੇ ਦੇ ਪੀਡੀ ਨੂੰ, ਪ੍ਰੋਜੈਕਟ ਡਾਇਰੈਕਟਰ ਨੂੰ ਜਾਂ ਹੋਰ ਅਫਸਰਾਂ ਨੂੰ ਬੁਲਾ ਕੇ ਹਰ ਵਾਰੀ ਇੱਥੇ ਮਤਲਬ ਕਿ ਕਲਾਸਾਂ ਲਾਉਂਦੇ ਰਹੇ ਆ, ਉਹਨਾਂ ਨੂੰ ਖਿਚਾਈ ਕਰਦੇ ਰਹੇ ਆ।
ਕਿਉਂਕਿ ਕਿਤੇ ਨਾ ਕਿਤੇ ਇਹ ਚੌਂਕ ਦੇ ਵਿੱਚ ਜਾਮ ਲੱਗਦਾ ਸੀਗਾ ਔਰ ਅੱਜ ਤੋਂ ਬੜੀ ਵੱਡੀ ਰਾਹਤ ਮਿਲੇਗੀ ਔਰ ਮੈਂ ਤੁਹਾਡੇ ਮਾਧਿਅਮ ਤੋਂ ਇਲਾਕਾ ਨਿਵਾਸੀਆਂ ਨੂੰ ਬਹੁਤ ਬਹੁਤ ਮੁਬਾਰਕ।
ਅਸੀਂ ਦੇਖਦੇ ਹੁੰਦੇ ਸੀ ਵੀ ਇਹ ਸਾਰੇ ਏਰੀਆ ਦੇ ਵਿੱਚ ਕਾਫੀ ਟ੍ਰੈਫਿਕ ਜਾਮ ਰਹਿੰਦਾ ਸੀ ਔਰ ਇਹਨੂੰ ਬਲੈਕ ਸਪੌਟ ਵੀ ਕਿਹਾ ਜਾਂਦਾ ਹੈ।
ਸਾਰੀ ਨੈਸ਼ਨਲ ਹਾਈਵੇ ਦੀ ਟੀਮ ਪਹੁੰਚੀ ਸੀ। ਮੈਂ ਕਿਹਾ ਇਹ ਜਿਹੜਾ ਫਲਾਈਓਵਰ ਨੂੰ ਇਹਨੂੰ ਯੂ ਟਰਨ ਦਿਓ, ਮਤਲਬ ਕਿ ਇੱਕ ਇੱਕ ਸਪੈਨ ਵਧਾਓ, ਪਰ ਇੱਕ ਇੱਕ ਸਪੈਨ ਨਹੀਂ ਵੱਧ ਸਕਦਾ ਸੀ, ਇੱਕ ਸਾਲ ਮਤਲਬ ਕਿ ਟ੍ਰੈਫਿਕ ਬੰਦ ਕਰਨੀ ਪੈਣੀ ਸੀ। ਪਹਿਲਾਂ ਤਾਜਪੁਰ ਟਿੱਬਾ ਰੋਡ ਫਲਾਈਓਵਰ 108 ਕਰੋੜ ਦੀ ਲਾਗਤ ਨਾਲ ਬਣਿਆ, ਉਹ ਜਾ ਕੇ 8 ਸਾਲ ਸੰਘਰਸ਼ ਕੀਤਾ, 2019 ਚ ਬਣਿਆ ਜਾ ਕੇ।
ਵੀ ਇਹ ਟ੍ਰੈਫਿਕ ਲਾਈਟਸ ਦੇ ਨਾਲ ਨਾਲ ਸੱਤ ਹੋਰ ਪੁਆਇੰਟਸ ਨੇ ਐਸੇ, ਜਿਵੇਂ ਟਿੱਬਾ ਰੋਡ ਦੀ ਗੱਲ ਕਰਦੇ ਹਾਂ, ਤਾਜਪੁਰ ਰੋਡ, ਸ਼ਿਵਪੁਰੀ ਚੌਂਕ, ਬਹਾਦਰ ਕੇ ਚੌਂਕ ਔਰ ਇਸ ਤੋਂ ਬਾਅਦ ਅੱਗੇ ਕੰਢੇ ਤੇ ਜਦੋਂ ਆਪਾਂ ਤਾਜਪੁਰ ਰੋਡ ਤੋਂ ਐਸਟੀਪੀ ਪਲਾਂਟ ਵੱਲ ਜਾਂਦੇ।
ਸਮੱਸਿਆ ਹੱਲ ਹੋ ਗਈ। 20 ਸਾਲ ਕਿਸੇ ਨੇ ਕੀਤੀ ਨਹੀਂ ਇਹ ਚੌਂਕ ਦੀ ਸਮੱਸਿਆ ਹੱਲ। ਸਾਰੇ ਲੋਕਾਂ ਦਾ ਸਵੇਰੇ ਆਉਣਾ ਜਾਣਾ ਇੱਥੇ ਬਹੁਤ ਜ਼ਿਆਦਾ ਰਹਿੰਦਾ ਵਾ, ਸਵੇਰੇ ਤੇ ਸ਼ਾਮ। ਮੈਨੂੰ ਲੱਗਦਾ ਇਹਦੇ ਨਾਲ, ਲਾਈਟ ਦੇ ਨਾਲ ਬਹੁਤ ਵੱਡਾ ਰਾਹਤ ਮਿਲੂ।
ਤੇ ਜਿਹਦੇ ਨਾਲ ਕੀ ਹੈ, ਜੋ ਅਸੀਂ ਖੁਆਬ ਦੇਖ ਰਹੇ ਸੀ ਵੀ ਇੱਥੇ ਵੀ ਸਮੂਦਨ ਹੋਵੇ ਸਾਰਾ ਕੁਝ, ਬਹੁਤ ਜਲਦੀ ਕਰਨ ਦਾ।
NH1 ਨਾਲ ਕਿਆ ਤੁਹਾਡੇ ਸਾਰੇ ਐਮਐਲਏਸ ਮਿਲ ਕੇ ਹੱਲ ਕਰ ਲੈਣ ਕਿ ਇੱਕ ਡਿਵਰਜਨ ਜ਼ਰੂਰ ਬਣ?
ਆਮ ਆਦਮੀ ਦੀ ਮੰਗ ਪੂਰੀ ਹੋਈ ਆ ਕਿ ਆਮ ਆਦਮੀ ਦੀ ਮੰਗ ਆਮ ਆਦਮੀ ਪਾਰਟੀ ਹੀ ਕਰ ਸਕਦੀ ਹੈ।
ਤੇ ਜਿਹੜੀ ਮਿਸਮੈਨੇਜਮੈਂਟ ਉਹ ਵੀ ਹੈ। ਸੋ ਇਸੇ ਚੀਜ਼ ਨੂੰ ਰੈਗੂਲੇਟ ਕਰਦੇ ਹੋਏ ਅੱਜ ਇੱਥੇ ਟ੍ਰੈਫਿਕ ਲਾਈਟਸ ਲੱਗੀਆਂ ਨੇ, ਦੋ ਟ੍ਰੈਫਿਕ ਲਾਈਟਸ ਲੱਗੀਆਂ ਨੇ।
ਔਰ ਆਪਣੇ ਉਹਨਾਂ ਦੇ ਕੀਮਤੀ ਟੈਕਸਾਂ ਦੇ ਵਿੱਚੋਂ ਜਿਹੜੇ ਕੰਮ ਹੋ ਰਹੇ ਨੇ, ਤੇ ਇਹ ਸਾਡਾ ਮੁੱਢਲਾ ਫਰਜ਼ ਵੀ ਆ, ਸਾਡੀ ਡਿਊਟੀ ਵੀ ਆ, ਸਾਡਾ ਮਿਸ਼ਨ ਵੀ ਆ।
ਪਰ ਅਸੀਂ ਆਪਣੀ ਨੀਅਤ ਨਾਲ ਕੰਮ ਕਰ ਰਹੇ ਹਾਂ। ਮੇਅਰ ਸਾਹਿਬ, ਭੋਲਾ ਜੀ, ਬੱਗਾ ਜੀ, ਤਿੰਨਾਂ ਦੀ ਇਹ ਕੌਂਸਟੀਚੁਐਂਸੀਆਂ ਦੇ ਵਿੱਚ ਇੱਕ ਮੇਨ ਚੌਂਕ ਹੈ ਇਹ।
Ludhiana Live 'ਚ ਸਵਾਗਤ, ਮੈਂ ਕਮਲ ਕਪੂਰ। ਜੋਧੇਵਾਲ ਬਸਤੀ ਚੌਕ ਦੇ ਵਿੱਚ ਟ੍ਰੈਫਿਕ ਸਿਗਨਲਸ ਜਿਹੜੇ ਨੇ, ਸਮਾਰਟ ਟ੍ਰੈਫਿਕ ਲਾਈਟਸ ਇੰਸਟਾਲ ਕਰ ਦਿੱਤੀਆਂ ਗਈਆਂ ਨੇ ਔਰ ਇਹਦਾ ਜਿਹੜੀ ਇਨੋਗ੍ਰੇਸ਼ਨ ਹੈਗੀ ਹੈ, ਉਹ Ludhiana ਦੇ ਮੇਅਰ ਪ੍ਰਿੰਸੀਪਲ ਇੰਦਰਜੀਤ ਕੌਰ ਮੈਮ ਔਰ ਗੌਰਵ ਜੀ ਵੱਲੋਂ ਕੀਤੀ ਗਈ ਹੈਗੀ ਹੈ। ਗੱਲਬਾਤ ਕਰ ਲੈਂਦੇ ਆ।
ਇਧਰਲੇ ਪਾਸੇ ਅਗਰ ਤੁਸੀਂ ਜਿੱਦਾਂ ਪਹਿਲਾਂ ਕਿਹਾ ਕਿ ਤਿੰਨ ਕਨਸਟੀਚੁਐਂਸੀਜ਼ ਜਿਹੜੀਆਂ ਨੇ ਉਹ ਜੁਆਇੰਟ ਕਰਦੀਆਂ ਨੇ ਇਸ ਚੌਂਕ ਨੂੰ, ਬਟ ਕੀ ਲੱਗਦਾ ਕਿ ਸਿਰਫ ਸਮਾਰਟ ਟ੍ਰੈਫਿਕ ਸਿਗਨਲਸ ਇਹਦਾ ਸੋਲੂਸ਼ਨ ਹੈ ਹੈਵੀ ਟ੍ਰੈਫਿਕ ਦਾ?
ਨਹੀਂ, ਮੈਂ ਤਾਂ ਸਭ ਤੋਂ ਪਹਿਲੇ ਤੁਹਾਡੇ Ludhiana Live ਦੀ ਸਾਰੇ ਮੈਨੇਜਮੈਂਟ ਦਾ ਧੰਨਵਾਦ ਕਰਦਾ, ਕਿਉਂਕਿ ਤੁਸੀਂ ਸਾਨੂੰ ਕੀਤੀ ਹੋਈ ਡਿਵੈਲਪਮੈਂਟ ਨੂੰ ਲੋਕਾਂ ਦੇ ਵਿੱਚ ਲੈ ਕੇ ਜਾਂਦੇ ਹੋ ਔਰ ਲੋਕਾਂ ਦੇ ਜਿਹੜੇ ਮੈਸੇਜ ਉਹ ਸਾਡੇ ਤੱਕ ਪਹੁੰਚਾਉਂਦੇ ਹੋ, ਤੁਹਾਡਾ ਧੰਨਵਾਦ ਹੈ। ਬਿਲਕੁਲ ਤੁਸੀਂ ਗੱਲ ਕੀਤੀ ਅੱਜ ਬਸਤੀ ਚੌਂਕ ਦੇ ਵਿੱਚ ਜੋ ਲਾਈਟਸ ਦੀ ਇਨੋਗ੍ਰੇਸ਼ਨ ਅੱਜ ਹੋਣ ਜਾ ਰਹੀ ਹੈ, ਔਰ ਮੈਂ ਆਪਣੇ ਵੱਲੋਂ, ਐਮਐਲਏ ਬੱਗਾ ਜੀ ਵੱਲੋਂ, ਮੈਡਮ ਮੇਅਰ ਵੱਲੋਂ ਔਰ ਸਾਰੇ ਤਮਾਮ ਐਮਐਲਏ ਸਾਹਿਬਾਨ ਵੱਲੋਂ ਜਿੱਥੇ ਇਲਾਕਾ ਨਿਵਾਸੀਆਂ ਨੂੰ ਧੰਨਵਾਦ ਦਿੰਦਾ। ਪਰ ਇਹ ਜਿੱਥੇ ਕਿਤੇ ਨਾ ਕਿਤੇ ਬੜੀ ਵੱਡੀ ਰਾਹਤ ਮਿਲਣ ਜਾ ਰਹੀ ਹੈ, ਕਿਉਂਕਿ ਇਹ ਚੌਂਕ ਜਿਹੜਾ ਤਿੰਨ ਹਲਕਿਆਂ ਦਾ ਸਾਂਝਾ ਚੌਂਕ ਹੈ, ਇੱਥੇ ਡੋਮੈਸਟਿਕ then industry ਦਾ ਸਾਰਾ ਟ੍ਰੈਫਿਕ ਇੱਥੋਂ ਹੋ ਕੇ ਨਿਕਲਦਾ, ਜਿਹਦੇ ਨਾਲ ਬੜੀ ਵੱਡੀ ਰਾਹਤ ਮਿਲੇਗੀ, ਕਿਉਂਕਿ ਕਿਤੇ ਨਾ ਕਿਤੇ ਇਹ ਚੌਂਕ ਦੇ ਵਿੱਚ ਜਾਮ ਲੱਗਦਾ ਸੀਗਾ ਔਰ ਅੱਜ ਤੋਂ ਬੜੀ ਵੱਡੀ ਰਾਹਤ ਮਿਲੇਗੀ। ਔਰ ਮੈਂ ਤੁਹਾਡੇ ਮਾਧਿਅਮ ਤੋਂ ਇਲਾਕਾ ਨਿਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ।
ਸੌਰਵ ਜੀ, ਤੁਸੀਂ ਰਾਹਤ ਸ਼ਬਦ ਬਾਰ-ਬਾਰ ਇਸਤੇਮਾਲ ਕਰ ਰਹੇ ਹੋ, ਰਾਹਤ ਕਿਸ ਤਰ੍ਹਾਂ? ਮਤਲਬ ਕੋਈ ਥੋੜਾ ਜਿਹਾ ਪਾਰਟਿਕੂਲਰ ਵੇ ਨਾਲ ਅਗਰ ਦੱਸ ਸਕੋ ਸਾਡੇ ਦਰਸ਼ਕਾਂ ਨੂੰ ਕਿ ਇੱਕ ਤਾਂ ਹੈਵੀ ਟ੍ਰੈਫਿਕ ਸਿਗਨਲ ਲਾਈਟਸ ਦੇ ਨਾਲ ਕਿਸ ਤਰ੍ਹਾਂ ਉਹ ਘਟ ਸਕਦੀ ਹੈ। ਪਹਿਲਾਂ ਸਭ ਤੋਂ ਕਮੀ ਸਪੈਨ ਦੀ, ਤੁਹਾਡੇ ਫਾਦਰ ਸਾਹਿਬ ਐਮਐਲਏ ਬੱਗਾ ਜੀ ਬਾਰ-ਬਾਰ ਇਹ ਗੱਲ ਕਹਿ ਚੁੱਕੇ ਆ, ਅਸੀਂ ਇਹ ਗੱਲ ਕਹਿ ਚੁੱਕੇ ਹੈਗੇ ਆ, ਇਧਰਲੇ ਪਾਸੇ ਡਾਇਵਰਜਨ ਜ਼ਰੂਰੀ ਹੈ ਟ੍ਰੈਫਿਕ ਲਾਈਟਸ ਦੇ ਨਾਲੋਂ।
ਨਹੀਂ, ਬਿਲਕੁਲ ਤੁਹਾਡੀ ਗੱਲ ਠੀਕ ਹੈ, ਕਿਉਂਕਿ NH1 ਦਾ ਰੋਡ ਬਣਦਾ ਹੈ, ਕਿਤੇ ਨਾ ਕਿਤੇ NH1 department ਦੇ ਨਾਲ ਵੀ ਐਮਐਲਏ ਸਾਹਿਬ ਦੀ ਔਰ ਮੇਅਰ ਸਾਹਿਬ ਦੀ ਇਸ ਪੁਆਇੰਟ ਤੇ ਹਰ ਵਾਰੀ ਡਿਸਕਸ ਹੁੰਦੇ। ਤੁਸੀਂ ਦੇਖਿਆ ਹੋਊਗਾ ਕੁਝ ਦਿਨ ਪਹਿਲੇ ਆਪਾਂ ਜੱਸੀਆਂ ਤੇ ਔਰ ਤੁਹਾਡੇ ਸਾਡਾ ਨਾਲ ਹੈ ਬਾਲ ਸਿੰਘ ਨਗਰ, ਕੈਲਾਸ਼ ਨਗਰ ਵਾਲਾ ਪੁਲ, ਉਹ ਵੀ ਬਣਨ ਜਾ ਰਿਹਾ, ਜਿਹਦੇ ਨਾਲ ਸ਼ਹਿਰ ਨੂੰ ਬੜੀ ਵੱਡੀ ਰਾਹਤ ਮਿਲ ਰਹੀ ਹੈ, ਕਿਉਂਕਿ USB ਬਣ ਰਿਹਾ, ਜਿਹਦੇ ਨਾਲ ਅੱਗੇ ਬਣ ਰਿਹਾ ਸੀ ਓਵਰ ਕ੍ਰੋਸਿੰਗ ਵਾਲਾ, ਬਟ ਉਹਨੂੰ ਚੇਂਜ ਕਰਕੇ ਜਿਵੇਂ ਇੱਥੇ ਅਸੀਂ ਖੜੇ ਇੱਦਾਂ ਦਾ ਪੁਲ ਬਣਨ ਜਾ ਰਿਹਾ, ਜਿਹਦੇ ਨਾਲ ਸ਼ਹਿਰ ਦਾ ਬੜਾ ਵੱਡਾ ਟ੍ਰੈਫਿਕ ਨਿਕਲੂਗਾ, ਕਿਉਂਕਿ ਇੱਥੇ ਵੀ ਲੋਡ ਬਹੁਤ ਸੀਗਾ। ਜਦੋਂ ਕੈਲਾਸ਼ ਨਗਰ ਵਾਲਾ ਪੁਲ ਬਣ ਜਾਏਗਾ, ਇੱਥੇ ਨੈਚੁਰਲੀ ਗੱਲ ਇੱਥੇ ਦਾ ਟ੍ਰੈਫਿਕ ਅੱਧਾ ਰਹਿ ਜਾਏਗਾ, ਉਹ ਨੈਚੁਰਲੀ ਗੱਲ ਰਾਹਤ ਮਿਲਣੀ ਹੈ। ਹਰੇਕ ਚੀਜ਼ ਸਟੈਪ ਬਾਈ ਸਟੈਪ ਹੁੰਦੀ ਹੈ, ਜਿਵੇਂ ਕਿ ਅੱਜ ਉਹੀ ਸਟੈਪ ਦੇ ਵਿੱਚੋਂ ਅੱਜ ਇੱਕ ਲਾਈਟਸ ਆ ਤੇ ਸਰ, ਤੇ ਅੱਜ ਤੁਸੀਂ ਦੇਖ ਸਕਦੇ ਹੋ ਇਸ ਮੌਕੇ ਤੇ ਮੈਡਮ ਮੇਅਰ, ਮੇਰੇ ਬਹੁਤ ਹੀ ਸਤਿਕਾਰਯੋਗ ਐਮਐਲਏ ਸਾਹਿਬ ਅਸ਼ੋਕ ਪ੍ਰੈਸ਼ਰ ਪੱਪੀ ਜੀ, ਮਾਨਯੋਗ ਐਮਐਲਏ ਬੱਗਾ ਜੀ, ਕਿਉਂਕਿ ਬਾਹਰ ਹੋਣ ਦੇ ਕਾਰਨ ਮੇਰੀ ਡਿਊਟੀ ਲੱਗੀ, ਤੇ ਬਿਲਕੁਲ ਅਸੀਂ ਸਾਰੇ ਰਲ ਮਿਲ ਕੇ ਇਸ ਚੀਜ਼ ਦੇ ਉਪਰਾਲੇ ਦੇ ਵਿੱਚ ਅੱਗੇ ਹੋ ਕੇ ਵਧਾਂਗੇ।
ਬਿਲਕੁਲ, ਮਕਸਦ ਇਹੀ ਹੈ ਕਿ ਸਹੀ ਜਾਣਕਾਰੀ ਲੋਕਾਂ ਤੱਕ ਜਿਹੜੀ ਆ ਪਹੁੰਚ ਸਕੇ। ਔਰ ਇਹਦੇ ਨਾਲ ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਅਗਰ ਉੱਤਰੀ ਦੇ ਹਲਕੇ ਦੇ ਵਿੱਚ ਅਗਰ ਇਹ ਡਿਵਰਸ਼ਨ ਬਣ ਜਾਣ, ਫਲਾਈਓਵਰ ਦੀ ਸੁਵਿਧਾ ਮਿਲ ਜਾਵੇ, ਟ੍ਰੈਫਿਕ ਡਾਇਵਰਟ ਹੋ ਜਾਏਗੀ। ਇੱਕ ਚੀਜ਼ ਹੋਰ ਜਿਹੜੀ ਵੈਸੇ ਤਾਂ ਇਹ ਮਾਮਲਾ ਈਸਟ ਦਾ ਹੈਗਾ, ਅਗਰ ਤੁਸੀਂ ਆਪਣੀ ਓਪੀਨੀਅਨ ਦੇਣਾ ਚਾਹੋ, ਇਧਰਲੇ ਪਾਸੇ ਜਿਹੜਾ ਭੋਲਾ ਜੀ ਨੇ ਕਿਹਾ ਸੀਗਾ, ਆ ਹੀ ਗਏ ਭੋਲਾ ਜੀ ਆ ਗਏ, ਤੇ ਇਧਰਲੇ ਪਾਸੇ ਉਹਨਾਂ ਨੇ ਕਿਹਾ ਸੀ ਆਪਾਂ ਇੱਕ ਡਿਵਰਜਨ ਦੇ ਦਿੰਨੇ ਆ, ਤਾਂ ਆ ਜਿਹੜੀ ਟ੍ਰੈਫਿਕ ਹੈ ਇੱਧਰ ਰੂਟ ਉਹਦਾ ਚੇਂਜ ਹੋ ਜਾਏਗਾ, ਉਹਦੇ ਨਾਲ ਹੱਲ ਹੋਏਗਾ।
ਬਿਲਕੁਲ, ਇਦਾਂ ਦੀ ਕਈ ਪਲੈਨਿੰਗ ਸ਼ਹਿਰ ਦੇ ਵਿੱਚ, ਸ਼ਹਿਰ ਦੇ ਨੂੰ ਸਾਫ਼ ਸੁਥਰਾ, ਸ਼ਹਿਰ ਨੂੰ ਸਹੀ ਮੈਨੇਜ ਕਰਨ ਲਈ ਬੜੀਆਂ ਸਾਡੀਆਂ ਪਲੈਨਿੰਗਸ ਚੱਲ ਰਹੀਆਂ ਨੇ, ਬਣ ਰਹੀਆਂ। ਆਉਣ ਵਾਲੇ ਸਮੇਂ ਤੁਸੀਂ ਦੇਖੋਗੇ ਬੜਾ ਵੱਡੇ ਜੰਗੀ ਪੱਧਰ ਤੇ ਇਸ ਚੀਜ਼ ਦਾ ਸੁਧਾਰ ਹੋਏਗਾ।
ਸੁਧਾਰ ਹੋਣਾ ਚਾਹੀਦਾ ਹੈ ਸ਼ਹਿਰ ਦੇ ਵਿੱਚ। ਔਰ ਮੇਅਰ ਮੈਮ ਮੇਰੇ ਨਾਲ ਮੌਜੂਦ ਹੈ, ਗੱਲਬਾਤ ਕਰਦੇ ਹਾਂ ਕਿਉਂਕਿ ਬਹੁਤ ਜ਼ਰੂਰੀ ਸੀਗਾ।
ਮੈਮ, ਅੱਜ ਇਨੋਗ੍ਰੇਸ਼ਨ ਹੋ ਗਈ ਹੈਗੀ ਹੈ, ਲਾਈਟ ਦੀ ਇਨੋਗ੍ਰੇਟ ਕੀਤਾ ਹੈ। ਹਾਲਾਂਕਿ ਸਮਾਰਟ ਟ੍ਰੈਫਿਕ ਸਿਗਨਲ ਲਾਈਟ ਕਹਿ ਰਹੇ ਹੋ, ਟ੍ਰੈਫਿਕ ਇਹਦੇ ਨਾਲ ਗੌਰਵ ਜੀ ਨੇ ਐਕਸਪਲੇਨ ਕਰਤਾ, ਪਰ ਘਟੇਗਾ ਥੋੜਾ ਜਿਹਾ ਮੈਨੂਅਲੀ। ਮੈਨੂੰ ਲੱਗਦਾ ਕਿ ਆਫੀਸਰ ਜਿਹੜੇ ਇੱਥੇ ਤੈਨਾਤ ਆ, ਉਹਨਾਂ ਨੂੰ ਵੀ ਮਦਦ ਮਿਲੇਗੀ।
ਬਿਲਕੁਲ ਜੀ, ਕਿਤੇ ਵੀ ਕੋਈ ਅਗਰ ਡਿਵੈਲਪਮੈਂਟ ਦਾ ਕਾਰਜ ਹੁੰਦਾ, ਉਹਦੀ ਰਾਹਤ ਜਿੱਥੇ ਕਿ ਆਮ ਜਨਤਾ ਨੂੰ, ਆਮ ਪਬਲਿਕ ਨੂੰ ਹੁੰਦੀ ਹੈ, ਉੱਥੇ ਹੀ ਜਿਹੜੇ ਮੁਲਾਜ਼ਮ ਉਹਨਾਂ ਦੇ ਨਾਲ ਤੈਨਾਤ ਹੁੰਦੇ ਨੇ ਐਡਮਿਨਿਸਟ੍ਰੇਸ਼ਨ ਲੈਵਲ ਤੇ, ਪੁਲਿਸ ਲੈਵਲ ਤੇ, ਉਹਨਾਂ ਸਾਰਿਆਂ ਨੂੰ ਵੀ ਨੈਚੁਰਲੀ ਉਹਦੀ ਰਾਹਤ ਮਿਲਦੀ ਮਿਲਦੀ ਹੈ। ਸੋ ਬੜਾ ਅਸੀਂ ਦੇਖਦੇ ਹੁੰਦੇ ਸੀ ਵੀ ਇਹ ਸਾਰੇ ਏਰੀਏ ਦੇ ਵਿੱਚ ਕਾਫੀ ਟ੍ਰੈਫਿਕ ਜਾਮ ਰਹਿੰਦਾ ਸੀ ਔਰ ਇਹਨੂੰ ਬਲੈਕ ਸਪੌਟ ਵੀ ਕਿਹਾ ਜਾਂਦਾ ਹੈ, ਕਿਉਂਕਿ ਮੇਰੇ ਬੜਾ ਲੰਮੇ ਚਿਰ ਤੋਂ, ਮੈਂ ਪਿਛਲੇ 2-2.5 ਮਹੀਨੇ ਤੋਂ ਲਗਾਤਾਰ ਇਸ ਖੋਜ 'ਚ ਲੱਗੇ ਹੋਏ ਸੀ ਵੀ ਸ਼ਹਿਰ ਦਾ ਕਿਹੜਾ ਕਿਹੜਾ ਹਿੱਸਾ ਹੈ ਔਰ ਉੱਥੇ ਕੀ ਕੀ ਚੀਜ਼ ਡਿਵੈਲਪਮੈਂਟ ਦੀ ਜ਼ਰੂਰਤ ਹੈ। ਸੋ ਨਿਕਲ ਕੇ ਆਇਆ ਕਿ ਜਿਹੜਾ ਬਸਤੀ ਜੋਧੇਵਾਲ ਚੌਂਕ ਹੈ, this is the most dangerous point, ਕਿਉਂਕਿ ਸਭ ਤੋਂ ਵੱਧ ਐਕਸੀਡੈਂਟ ਰੇਟ ਇੱਥੇ ਹੀ ਹੁੰਦੇ ਨੇ। ਸੋ ਉਹਦੀ ਵਜ੍ਹਾ ਕਿਤੇ ਨਾ ਕਿਤੇ ਪਬਲਿਕ ਦਾ ਜਿਹੜਾ ਜਲਦੀ ਕਰਨਾ ਆ, ਉਹ ਵੀ ਹੋ ਸਕਦਾ ਹੈ, ਕਿਤੇ ਨਾ ਕਿਤੇ ਉਹ ਜਿਹੜੀ ਮਿਸਮੈਨੇਜਮੈਂਟ ਉਹ ਵੀ ਹੈ। ਸੋ ਇਸੇ ਚੀਜ਼ ਨੂੰ ਰੈਗੂਲੇਟ ਕਰਦੇ ਹੋਏ ਅੱਜ ਇੱਥੇ ਟ੍ਰੈਫਿਕ ਲਾਈਟਸ ਲੱਗੀਆਂ ਨੇ, ਦੋ ਟ੍ਰੈਫਿਕ ਲਾਈਟਸ ਲੱਗੀਆਂ ਨੇ। ਪੂਰੇ ਸ਼ਹਿਰ ਦੇ ਵਿੱਚ ਤਕਰੀਬਨ 7 ਕਰੋੜ 11 ਲੱਖ ਦਾ ਕੰਮ ਹੈ ਔਰ ਇੱਥੇ ਇਹ ਟ੍ਰੈਫਿਕ ਲਾਈਟਸ ਦੀ ਜਿਹੜੀ ਲਾਗਤ ਹੈ, ਤਕਰੀਬਨ 20 ਲੱਖ ਦੇ ਕਰੀਬ ਆਈ ਹੈ। ਔਰ ਤੁਹਾਨੂੰ ਦੱਸਣਾ ਚਾਹਾਂਗੇ ਵੀ ਇਹ ਟ੍ਰੈਫਿਕ ਲਾਈਟਸ ਦੇ ਨਾਲ ਨਾਲ ਸੱਤ ਹੋਰ ਪੁਆਇੰਟਸ ਨੇ ਐਸੇ, ਜਿਵੇਂ ਟਿੱਬਾ ਰੋਡ ਦੀ ਗੱਲ ਕਰਦੇ ਹਾਂ, ਤਾਜਪੁਰ ਰੋਡ, ਸ਼ਿਵਪੁਰੀ ਚੌਂਕ, ਬਹਾਦਰ ਖੇਰ ਚੌਂਕ ਔਰ ਇਸ ਤੋਂ ਬਾਅਦ ਅੱਗੇ ਕੰਡੇ ਤੇ ਜਦੋਂ ਆਪਾਂ ਤਾਜਪੁਰ ਰੋਡ ਤੋਂ ਐਸਟੀਪੀ ਪਲਾਂਟ ਵੱਲ ਜਾਂਦੇ ਹਾਂ। ਸੋ ਇਹਨਾਂ ਸਾਰਿਆਂ ਪੁਆਇੰਟਸ ਤੇ ਵੀ ਜਿਹੜੀ ਟ੍ਰੈਫਿਕ ਲਾਈਟਸ ਨੇ, ਉਹ ਹੋਰ ਲੱਗਣ ਜਾ ਰਹੀਆਂ ਨੇ ਔਰ ਮੈਂ ਆਸ ਕਰਦੀ ਹਾਂ Ludhiana ਵਾਸੀਆਂ ਲਈ ਇਸੇ ਤਰੀਕੇ ਦੇ ਨਾਲ ਸੇਵਾ ਕਰਦੇ ਰਹਾਂਗੇ ਔਰ ਉਹਨਾਂ ਦੇ ਹੱਕ ਦੇ ਵਿੱਚ ਫੈਸਲੇ ਲੈਂਦੇ ਰਹਾਂਗੇ।
ਮੇਅਰ ਮੈਮ, ਤੁਸੀਂ ਔਰ ਬੱਗਾ ਇੱਧਰ, ਮਾਫ ਕਰਨਾ, ਭੋਲਾ ਜੀ ਨੇ NH1 ਨਾਲ ਮੀਟਿੰਗ ਕੀਤੀ ਸੀ ਕਿ ਆਪਾਂ ਆ ਜਿਹੜੀ ਇੱਧਰਲੇ ਪਾਸਿਓਂ ਰੋਂਗ ਸਾਈਡ ਆ ਰਹੀ ਹੈ,
ਕਰ ਲੈਂਦੇ, ਕਰ ਲੈਂਦੇ, ਕਰ ਲੈਂਦੇ, ਕਰ ਲੈਂਦੇ, ਕੋਈ ਗੱਲ ਨਹੀਂ।
ਜਿਹੜੀ ਰੋਂਗ ਸਾਈਡ ਟ੍ਰੈਫਿਕ ਆ ਰਹੀ ਹੈ, ਉਹਨੂੰ ਆਪਾਂ ਡਾਇਵਰਟ ਕਰ ਦਈਏ, ਫਰਕ ਪਏਗਾ। ਉਹ NH1 ਦਾ ਕੋਈ ਨਿਕਲਿਆ ਨਹੀਂ।
ਨਹੀਂ, ਮੈਂ ਤੁਹਾਨੂੰ ਦੱਸਣਾ ਚਾਹਾਂਗੀ, ਉਸ ਮੀਟਿੰਗ ਦਾ ਤੁਸੀਂ ਦੇਖ ਸਕਦੇ ਹੋ ਇੰਨਾ ਕੁ ਅਸਰ ਹੋਇਆ ਕਿ ਅੱਜ ਜਿਸ ਬਸਤੀ ਜੋਧੇਵਾਲ ਚੌਂਕ, ਜਿੱਥੇ ਐਨਕਰੋਚਮੈਂਟ ਹੋਈ ਹੋਈ ਸੀਗੀ, ਉੱਥੇ ਅੱਜ ਐਨਕਰੋਚਮੈਂਟ ਖਤਮ ਹੋ ਕੇ ਸੜਕ ਪੱਧਰੀ ਕਰ ਦਿੱਤੀ ਗਈ ਹੈ। ਬਕਾਇਦਾ ਇਸ ਰੋਡ ਦਾ ਬਸਤੀ ਜੋਧੇਵਾਲ ਤੋਂ ਲੈ ਕੇ ਸ਼ੇਰਪੁਰ ਤੱਕ ਵਾਈਡਨਿੰਗ ਦਾ ਜਿਹੜਾ ਪ੍ਰੋਸੈਸ ਹੈ, ਉਹ ਵੀ ਅਪਰੂਵ ਹੋ ਗਿਆ। It is in process. ਬਹੁਤ ਜਲਦੀ ਤੁਹਾਨੂੰ ਸੜਕ ਚੌੜੀ ਔਰ ਵਿੱਚੋਂ ਇਹਦੇ ਡਿਵਾਈਡਰ ਮਿਲੇਗਾ ਤੇ ਜਿਹਦੇ ਨਾਲ ਕੀ ਹੈ, ਜੋ ਅਸੀਂ ਖੁਆਬ ਦੇਖ ਰਹੇ ਸੀ ਵੀ ਇੱਥੇ ਵੀ ਸਮੂਦਨ ਹੋਵੇ ਸਾਰਾ ਕੁਝ, ਬਹੁਤ ਜਲਦੀ ਕਰਨ ਵਾਲੇ ਹਾਂ।
Thank you ma'am, Ludhiana live ਨੂੰ ਬ੍ਰੇਕਿੰਗ ਦੇਣ ਲਈ।
ਮੈਂ ਅੱਜ ਆਪਣੇ ਵੱਲੋਂ, ਮਾਨਯੋਗ ਐਮਐਲਏ ਮਦਨ ਲਾਲ ਬੱਗਾ ਜੀ ਵੱਲੋਂ, ਸਾਡੇ ਮੇਅਰ ਮੈਡਮ, ਮੈਂ ਕਹਿ ਸਕਦਾ ਬੜੀ ਉਹਨਾਂ ਦੀ ਸੋਚ, ਜਿਹਦੇ ਕਰਕੇ ਅੱਜ ਬਸਤੀ ਚੌਂਕ ਨੂੰ ਬੜੀ ਵੱਡੀ ਰਾਹਤ ਮਿਲਣ ਜਾ ਰਹੀ ਹੈ, ਕਿਉਂਕਿ ਜਿਹੜਾ ਇਹ ਸਾਡਾ ਬਸਤੀ ਚੌਂਕ ਹੈ, ਖਾਸ ਕਰਕੇ ਤਿੰਨ ਹਲਕਿਆਂ ਦਾ ਚੌਂਕ ਗਿਣਿਆ ਜਾਂਦਾ ਹੈ, ਚਾਹੇ ਉਹ ਹਲਕਾ ਨਾਰਥ ਹੈ, ਚਾਹੇ ਈਸਟ ਹੈ, ਚਾਹੇ ਸੈਂਟਰਲ ਹੈ, ਸਾਰਿਆਂ ਦਾ ਜੁਆਇੰਟਲੀ ਇੱਕ ਚੌਂਕ ਹੈ, ਜਿਹਦੇ ਵਿੱਚ ਤਕਰੀਬਨ ਇਹ ਸਮਝ ਲਓ ਡੋਮੈਸਟਿਕ ਤੋਂ ਇਲਾਵਾ ਇੰਡਸਟਰੀ ਵੀ ਬੜੀ ਇੱਥੋਂ ਨਿਕਲਦੀ ਹੈ। ਔਰ ਅੱਜ ਬੜੀ ਵੱਡੀ ਰਾਹਤ ਜਿੱਥੇ ਡੋਮੈਸਟਿਕ ਏਰੀਆ ਨੂੰ ਮਿਲਣ ਜਾ ਰਹੀ ਹੈ, ਉਹਦੇ ਨਾਲ ਨਾਲ ਬੜੀ ਵੱਡੀ ਰਾਹਤ ਇੱਕ ਇੰਡਸਟਰੀ ਨੂੰ ਮਿਲਣ ਜਾ ਰਹੀ ਹੈ, ਕਿਉਂਕਿ ਰਾਹੋਂ ਰੋਡ ਤੇ ਬਹੁਤ ਵੱਡੇ ਹਾਊਸਿੰਗ ਕੰਪਲੈਕਸ ਨੇ। ਸਾਡਾ ਬਸਤੀ ਵਾਲਾ ਇਲਾਕਾ ਜਿੰਨਾ ਵੀ, ਸਾਡਾ ਬਾਲ ਸਿੰਘ ਨਗਰ, then ਜਿੰਨਾ ਵੀ ਸੈਂਟਰਲ ਹਲਕੇ ਦੇ ਏਰੀਆ, ਇੱਕ ਜੁਆਇੰਟ ਚੌਂਕ ਜਿਹਦੇ 'ਚ ਹਰ ਵੇਲੇ ਟ੍ਰੈਫਿਕ ਜਾਮ ਰਹਿੰਦਾ ਸੀਗਾ। ਅੱਜ ਪਹਿਲ ਕਦਮੀ ਕਰਦੇ ਹੋਏ ਮੈਡਮ ਮੇਅਰ ਨੇ ਔਰ ਸਾਰੇ ਐਮਐਲਏ ਸਾਹਿਬਾਨ ਦੇ ਸਹਿਯੋਗ ਦੇ ਨਾਲ ਅੱਜ ਬੜੀ ਵੱਡਾ ਉਪਰਾਲਾ ਕੀਤਾ ਜਾ ਰਿਹਾ। ਮੈਂ ਆਪਣੇ ਵੱਲੋਂ, ਐਮਐਲਏ ਬੱਗਾ ਜੀ ਵੱਲੋਂ, ਮੈਡਮ ਮੇਅਰ ਵੱਲੋਂ ਸਾਰੇ ਇਲਾਕਾ ਨਿਵਾਸੀਆਂ ਨੂੰ ਜਿੱਥੇ ਵਧਾਈ ਦੇਣਾ ਔਰ ਉਹਨਾਂ ਤੋਂ ਆਸ ਕਰਦਾ ਕਿ ਅਸੀਂ ਇਦਾਂ ਹੀ ਆਉਣ ਵਾਲੇ ਸਮੇਂ 'ਚ ਸਾਰੇ ਰੂਲ ਨੂੰ ਫਾਲੋ ਕਰਦੇ ਰਵਾਂਗੇ ਔਰ ਲੋਕਾਂ ਨੂੰ ਬਹੁਤ ਬਹੁਤ ਮੁਬਾਰਕਾਂ।
ਸਰ, ਦੁਕਾਨਦਾਰਾਂ ਵੱਲੋਂ ਬਹੁਤ ਕਬਜ਼ੇ ਕੀਤੇ ਗਏ ਨੇ, ਰੇਹੜੀ ਫੜੀਆਂ ਅੱਗੇ ਲੱਗੀਆਂ ਹੋਈਆਂ ਨੇ, ਕੁਝ ਟ੍ਰੈਫਿਕ ਦੀ ਵਜ੍ਹਾ ਸਭ ਤੋਂ ਵੱਡੀ ਉਹ ਵੀ ਹੈ।
ਬਿਲਕੁਲ, ਦੇਖੋ, ਕਿਤੇ ਨਾ ਕਿਤੇ ਸਾਡੇ ਜਿੰਨੇ ਵੀ ਦੁਕਾਨਦਾਰ ਭਾਈਚਾਰਾ ਹੈ, ਜਿੰਨਾ ਵੀ ਸਾਡੇ ਆਪਣੇ ਹੀ ਨੇ, ਪਰ ਕਿਤੇ ਨਾ ਕਿਤੇ ਸਾਡਾ ਸਾਰਿਆਂ ਦਾ ਮੌਲਿਕ ਇੱਕ ਫਰਜ਼ ਬਣਦਾ ਕਿ ਅਸੀਂ ਇਸ ਚੀਜ਼ ਨੂੰ ਫੋਲੋ ਕਰੀਏ, ਕਿਉਂਕਿ ਸ਼ਹਿਰ ਨੂੰ ਸੁੰਦਰ ਬਣਾਉਣਾ, ਉਹਦੇ ਵਿੱਚ ਲੋਕਾਂ ਦਾ ਸਹਿਯੋਗ ਦੀ ਬਹੁਤ ਲੋੜ ਹੈ। ਮੈਂ ਤੁਹਾਡੇ ਮਾਧਿਅਮ ਤੋਂ ਅਪੀਲ ਉਹਨਾਂ ਭਰਾਵਾਂ ਨੂੰ ਕਰੂੰਗਾ ਕਿ ਜਿੱਥੇ ਇਨਕਰੋਚਮੈਂਟ ਹੈ, ਘੱਟੋ ਘੱਟ ਉਹਨੂੰ ਥੋੜਾ ਹਟਾ ਕੇ, ਕਿਉਂਕਿ ਉਹ ਜੇ ਇਨਕਰੋਚਮੈਂਟ ਉੱਤੇ ਹਟੇਗੀ ਤੇ ਸਾਡੇ ਹੀ ਲੋਕਾਂ ਨੂੰ ਫਾਇਦਾ ਮਿਲੇਗਾ, ਸਾਨੂੰ ਆਉਣ ਜਾਣ ਨੂੰ ਫਾਇਦਾ ਮਿਲੇਗਾ। ਚਾਹੇ ਉਹ ਕਿਸੇ ਨੇ ਡੀਐਮਸੀ ਇੱਥੋਂ ਹਸਪੀਟਲ ਜਾਣਾ, ਚਾਹੇ ਉਹ ਸੀਐਮਸੀ ਜਾਣਾ, ਇਹੀ ਲਾਂਘੇ ਨੇ। ਅਗਰ ਕਿਤੇ ਨਾ ਕਿਤੇ ਇਨਕਰੋਚਮੈਂਟ 'ਚ ਹਟਾਉਣ ਦੇ ਵਿੱਚ ਉਹ ਸਾਡਾ ਸਾਥ ਦੇਣ ਤੇ ਬਹੁਤ ਬਹੁਤ ਉਹਨਾਂ ਦਾ ਧੰਨਵਾਦ ਹੋਵੇਗਾ।
ਐਮਐਲਏ ਅਸ਼ੋਕ ਪ੍ਰੈਸ਼ਰ ਪੱਪੀ ਜੀ ਵੀ ਪਹੁੰਚੇ ਨੇ। ਟ੍ਰੈਫਿਕ ਸਿਗਨਲ, ਹਾਲਾਂਕਿ ਸਮਾਰਟ ਲਾਈਟਸ ਕਿਹਾ ਜਾ ਰਿਹਾ ਹੈਗਾ, ਇਨੋਗ੍ਰੇਸ਼ਨ ਹੋ ਗਈ, ਲਾਈਟਾਂ ਚੱਲ ਪਈਆਂ, ਪਰ ਲੱਗਦਾ ਹੈ ਕਿ ਟ੍ਰੈਫਿਕ ਲਾਈਟਸ ਦੇ ਨਾਲ ਸਮੱਸਿਆ ਹੱਲ ਹੋ ਪਾਏਗੀ ਟ੍ਰੈਫਿਕ?
ਦੇਖੋ, ਗੱਲ ਸੁਣੋ, ਜੇ ਕੋਈ ਕਰਾਂਗੇ ਤਾਂ ਹੀ ਆ। ਹੁਣ ਘਰ ਬੈਠੇ ਤਾਂ ਕਿਸੇ ਦਾ ਕੋਈ ਇਲਾਜ ਨਹੀਂ ਹੁੰਦਾ। ਡਾਕਟਰ ਜੇ ਕੋਈ ਦਵਾਈ ਦਿੰਦਾ ਤਾਂ ਹੀ ਉਹਦਾ ਇਲਾਜ ਸ਼ੁਰੂ ਹੁੰਦਾ। ਹੁਣ ਦੇਖਦੇ ਆ ਜੇ ਇੱਕ ਸਮੱਸਿਆ ਹੱਲ ਹੋ ਗਈ। 20 ਸਾਲ ਕਿਸੇ ਨੇ ਕੀਤੀ ਨਹੀਂ ਇਹ ਚੌਂਕ ਦੀ ਸਮੱਸਿਆ ਹੱਲ।
20 ਸਾਲ ਤਾਂ ਇਹ ਵੀ ਨਹੀਂ, ਸਪੈਨ ਵੀ ਨਹੀਂ ਬਣਨ ਦਿੱਤਾ।
ਮੈਂ ਕੀ ਕਹਿਣਾ ਪਿਆ, ਕੰਮ ਕਰ ਰਹੇ ਆ ਆਪਣੀ ਨੀਅਤ ਤੇ ਨੀਤੀ ਨਾਲ। ਹਰ ਕੰਮ ਦੇ ਵਿੱਚ ਕਾਮਯਾਬੀ ਦੇਣੀ ਉਹ ਪ੍ਰਮਾਤਮਾ ਸੱਚੇ ਪਾਤਸ਼ਾਹ ਨੇ ਆ, ਪਰ ਅਸੀਂ ਆਪਣੀ ਨੀਅਤ ਨਾਲ ਕੰਮ ਕਰ ਰਹੇ ਆ। ਮੇਅਰ ਸਾਹਿਬ, ਭੋਲਾ ਜੀ, ਬੱਗਾ ਜੀ, ਤਿੰਨਾਂ ਦੀ ਇਹ ਕੌਂਸਟੀਚੁਐਂਸੀਆਂ ਦੇ ਵਿੱਚ ਇੱਕ ਮੇਨ ਚੌਂਕ ਹੈ ਇਹ, ਬਸਤੀ ਚੌਂਕ। ਇਹਦੇ ਚੌਂਕ ਦੀ ਟ੍ਰੈਫਿਕ ਦੀ ਸਮੱਸਿਆ, ਕਾਰੋਬਾਰੀ ਲੋਕ, ਪਰਿਵਾਰਕ ਲੋਕ, ਸਾਰੇ ਲੋਕਾਂ ਦਾ ਸਵੇਰੇ ਆਉਣਾ ਜਾਣਾ ਇੱਥੇ ਬਹੁਤ ਜ਼ਿਆਦਾ ਰਹਿੰਦਾ ਵਾ, ਸਵੇਰੇ ਤੇ ਸ਼ਾਮ। ਮੈਨੂੰ ਲੱਗਦਾ ਇਹਦੇ ਨਾਲ, ਲਾਈਟ ਦੇ ਨਾਲ ਬਹੁਤ ਵੱਡਾ ਰਾਹਤ ਮਿਲੂਗੀ।
ਅੱਛਾ, ਇੱਕ ਡਾਇਵਰਜਨ ਦੀ ਬਾਰ-ਬਾਰ ਗੱਲ ਕੀਤੀ ਜਾ ਰਹੀ ਹੈ, ਤੁਹਾਡੇ ਵੱਲ ਵੀ ਮੀਟਿੰਗ ਹੋਈ ਸੀਗੀ, ਭੋਲਾ ਜੀ ਨੇ ਕਿਹਾ ਸੀਗਾ NH1 ਨਾਲ, ਕਿਆ ਤੁਹਾਡੇ ਸਾਰੇ ਐਮਐਲਏਜ਼ ਮਿਲ ਕੇ ਹੱਲ ਕਰ ਲੈਣ ਕਿ ਇੱਕ ਡਾਇਵਰਜਨ ਜ਼ਰੂਰ ਬਣ ਜਾਵੇ ਇੱਥੇ?
ਬਣਨਾ ਚਾਹੀਦਾ, ਅਸੀਂ ਆਪ ਲੱਗੇ ਹੋਏ ਆ ਇਸ ਕੰਮ ਲਈ, ਕਰਾਵਾਂਗੇ ਇਸ ਕੰਮ ਨੂੰ।
ਜੀ, ਬਹੁਤ ਬਹੁਤ ਧੰਨਵਾਦ। ਔਰ ਵਿਧਾਇਕ ਵੀ ਮੰਨਦੇ ਹੈ ਕਿਉਂਕਿ ਇੱਥੇ ਡਾਇਵਰਜਨ ਜਿਹੜਾ ਹੈ ਜ਼ਰੂਰੀ ਹੈ। ਔਰ ਵਿਧਾਇਕ ਦਲਜੀਤ ਸਿੰਘ ਗਰੇਵਾਲ ਭੋਲਾ ਜੀ, ਜਿਨ੍ਹਾਂ ਦੀ ਮੇਨ ਕੰਸਟੀਚੁਐਂਸੀ ਦੇ ਨਾਲ ਜਿਹੜੀ ਹੈ ਇਹ ਰੋਡ ਗੁਜ਼ਰਦੀ ਹੈ, ਉਹਨਾਂ ਨਾਲ ਗੱਲਬਾਤ ਕਰਾਂਗੇ। ਆਜੋ।
ਦਲਜੀਤ ਸਿੰਘ ਗਰੇਵਾਲ ਭੋਲਾ ਜੀ, ਈਸਟ ਕਨਸਟੀਚੁਐਂਸੀ, ਜਿਨ੍ਹਾਂ ਦੀ ਸਭ ਤੋਂ ਵੱਧ ਜ਼ਿੰਮੇਵਾਰੀ ਹੈ, ਕਿਉਂਕਿ ਬਾਰ-ਬਾਰ NH1 ਨਾਲ ਮੀਟਿੰਗਾਂ ਵੀ ਇਹਨਾਂ ਦੀਆਂ ਹੀ ਹੋਈਆਂ ਨੇ। ਭੋਲਾ ਜੀ, ਤੁਸੀਂ NH1 ਨਾਲ ਬਾਰ-ਬਾਰ ਮੀਟਿੰਗਾਂ ਕੀਤੀਆਂ, ਤੁਸੀਂ ਵੀ ਕਿਹਾ ਆਪਾਂ ਰੋਡ ਤੇ ਇੱਕ ਡਾਇਵਰਜਨ ਦੇ ਦਾਂਗੇ, ਟ੍ਰੈਫਿਕ ਜਿਹੜੀ ਰੋਂਗ ਸਾਈਡ ਆਂਦੀ ਹੈ ਉਹਨੂੰ ਸਹੂਲਤ ਹੋ ਜਾਏਗੀ। ਹੱਲ ਤਾਂ ਨਿਕਲੇ ਨਹੀਂ, ਲਾਈਟਾਂ ਨਾਲ ਹੱਲ ਨਿਕਲੇਗਾ?
ਲਾਈਟਾਂ ਜਿਹੜੀਆਂ ਟ੍ਰੈਫਿਕ ਲਾਈਟਾਂ ਦੀ ਮੰਗ ਸੀ 20 ਸਾਲ ਤੋਂ, ਇੱਥੇ ਸਾਰੇ ਹੀ ਜਾਣਦੇ ਆ, ਮਤਲਬ ਕਿ ਇੰਨੀ ਟ੍ਰੈਫਿਕ ਜਾਮ, ਇੰਨਾ ਪੋਲੂਸ਼ਨ, ਇੰਨਾ ਮਤਲਬ ਕਿ ਲੋਕਾਂ ਦਾ ਕੀਮਤੀ ਸਮਾਂ, ਇੰਨੇ ਐਕਸੀਡੈਂਟ ਹੋ ਰਹੇ ਸੀਗੇ। ਉਹਦੇ ਵਾਸਤੇ ਜਿਹੜੀ ਮੰਗ ਸੀ, ਅੱਜ ਲੋਕਾਂ ਦੇ ਆਮ ਆਦਮੀ ਦੀ ਮੰਗ ਪੂਰੀ ਹੋਈ ਆ ਕਿ ਆਮ ਆਦਮੀ ਦੀ ਮੰਗ ਆਮ ਆਦਮੀ ਪਾਰਟੀ ਹੀ ਕਰ ਸਕਦੀ ਆ। ਅੱਜ ਮੰਗ ਪੂਰੀ ਹੋਈ ਆ ਟ੍ਰੈਫਿਕ ਲਾਈਟਾਂ ਲਾ ਕੇ। ਇਸ ਤੋਂ ਇਲਾਵਾ ਜਿਹੜੀ ਤੁਸੀਂ ਗੱਲ ਕਰਦੇ ਨੈਸ਼ਨਲ ਹਾਈਵੇ ਦੀ, ਮੈਂ 2011 ਤੋਂ ਲਗਾਤਾਰ, ਤੁਸੀਂ ਸਾਰੇ ਜਾਣਦੇ ਹੋ, ਲੱਗਿਆ ਹੋਇਆ। ਪਹਿਲਾਂ ਤਾਜਪੁਰ ਟਿੱਬਾ ਰੋਡ ਫਲਾਈਓਵਰ 108 ਕਰੋੜ ਦੀ ਲਾਗਤ ਨਾਲ ਬਣਿਆ, ਉਹ ਜਾ ਕੇ 8 ਸਾਲ ਸੰਘਰਸ਼ ਕੀਤਾ, 2019 ਚ ਬਣਿਆ ਜਾ ਕੇ। ਉਸ ਤੋਂ ਬਾਅਦ ਜਦੋਂ ਐਮਐਲਏ ਬਣਦੇ ਸਾਰ ਤੁਸੀਂ ਦੇਖਿਆ ਹੋਣਾ ਇੱਥੇ ਜਦੋਂ ਮਤਲਬ ਕਿ ਸਾਰਾ ਮੀਡੀਆ ਪਹੁੰਚਿਆ ਸੀਗਾ, ਸਾਰੀ ਨੈਸ਼ਨਲ ਹਾਈਵੇ ਦੀ ਟੀਮ ਪਹੁੰਚੀ ਸੀ। ਮੈਂ ਕਿਹਾ ਇਹ ਜਿਹੜਾ ਫਲਾਈਓਵਰ ਨੂੰ ਇਹਨੂੰ ਯੂ ਟਰਨ ਦਿਓ, ਮਤਲਬ ਕਿ ਇੱਕ ਇੱਕ ਸਪੈਨ ਵਧਾਓ, ਪਰ ਇੱਕ ਇੱਕ ਸਪੈਨ ਨਹੀਂ ਵੱਧ ਸਕਦਾ ਸੀ, ਇੱਕ ਸਾਲ ਮਤਲਬ ਕਿ ਟ੍ਰੈਫਿਕ ਬੰਦ ਕਰਨੀ ਪੈਣੀ ਸੀ। ਉਹਦੇ ਬਦਲ ਵਾਸਤੇ ਕੈਲਾਸ਼ ਨਗਰ ਰੋਡ ਤੇ ਸੁੰਦਰ ਨਗਰ ਕੇ ਜਿਹੜਾ ਸਾਹਮਣੇ ਕੱਟ ਛੋਟਾ ਫਲਾਈਓਵਰ ਬਣਦਾ ਮਤਲਬ ਕਿ ਉਹਨਾਂ ਨੇ ਵਾਅਦਾ ਕੀਤਾ ਸੀ, ਜਿਹਦੇ ਚ ਕੈਲਾਸ਼ ਨਗਰ ਦਾ ਮਤਲਬ ਕਿ ਪਾਸ ਹੋ ਗਿਆ, ਕੰਮ ਸ਼ੁਰੂ ਹੋ ਚੱਲਿਆ ਵਾ। ਵੱਧ ਤੋਂ ਵੱਧ ਹਫ਼ਤੇ 10 ਦਿਨ 'ਚ ਬਿਜਲੀ ਦੀਆਂ ਤਾਰਾਂ ਸ਼ਿਫਟ ਹੋ ਰਹੀਆਂ ਨੇ ਔਰ ਸੁੰਦਰ ਨਗਰ ਵਾਲਾ ਉਹ ਵੀ ਜਲਦੀ ਸ਼ੁਰੂ ਹੋਣ ਜਾ ਰਿਹਾ ਵਾ। ਇਸ ਤੋਂ ਇਲਾਵਾ ਜਿਹੜੀ ਤੁਸੀਂ ਡਿਵਾਈਡਰ ਦੀ ਗੱਲ ਕਰਦੇ ਹੋ ਤੇ ਤੁਸੀਂ ਦੇਖਿਆ ਹੋਣਾ ਜਿਹਦੇ ਵੀ ਨੈਸ਼ਨਲ ਹਾਈਵੇ ਦੇ ਪੀਡੀ ਨੂੰ, ਪ੍ਰੋਜੈਕਟ ਡਾਇਰੈਕਟਰ ਨੂੰ ਜਾਂ ਹੋਰ ਅਫਸਰਾਂ ਨੂੰ ਬੁਲਾ ਕੇ ਹਰ ਵਾਰੀ ਇੱਥੇ ਮਿਲ ਕੇ ਕਲਾਸਾਂ ਲਾਉਂਦੇ ਰਹੇ ਆ, ਉਹਨਾਂ ਨੂੰ ਖਿਚਾਈ ਕਰਦੇ ਰਹੇ ਆ ਤੇ ਉਹਦਾ ਨਤੀਜਾ ਵੀ ਜਲਦੀ ਆਉਣ ਵਾਲਾ। ਉਹ ਐਸਟੀਮੇਟ ਬਣ ਕੇ ਚਲੇ ਗਏ, ਜਾ ਚੁੱਕੇ ਆ 150 ਕਰੋੜ ਦਾ। ਇਹਦੇ ਵਿੱਚ ਜਿੰਨੀਆਂ ਵੀ ਸਰਵਿਸ ਲਾਈਨ ਆਪਣੀ ਲੁਧਿਆਣੇ 'ਚ ਪੈਂਦੀ ਆ, ਸਾਰੇ ਦੇ ਮਸਲੇ ਹੱਲ।
ਉਹ ਤਾਜਪੁਰ ਚੌਂਕ ਵਾਲੀ ਜਿਹੜੀ ਗੱਲ ਸਾਰਾ ਹੀ ਹੋ
ਸਾਰਾ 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 ਹੀ 150 ਕਰੋੜ ਦਾ ਇੱਕ ਪ੍ਰੋਜੈਕਟ ਬਣਿਆ ਵਾ, ਉਹਦਾ ਐਸਟੀਮੇਟ ਪਾਸ ਹੋ ਕੇ ਚਲੇ ਗਿਆ ਤੇ ਮੇਰਾ ਖਿਆਲ ਜਲਦੀ ਉਹ ਵੀ ਕੰਮ ਸ਼ੁਰੂ ਹੋ ਜਾਊਗਾ। ਜਿੰਨੇ ਵੀ ਆਪਣੇ ਲੁਧਿਆਣੇ ਸ਼ਹਿਰ ਦੇ ਵਿੱਚ ਮਤਲਬ ਕਿ ਸਰਵਿਸ ਲਾਈਨ ਆ, ਉਹਦੇ ਸਾਰੇ ਦਾ ਮਸਲਾ ਹੱਲ ਹੋ ਜਾਊ।
ਹਾਂ, ਕਿਉਂਕਿ ਇਹ ਜ਼ਰੂਰੀ ਹੈ, ਹਾਦਸਿਆਂ ਦਾ ਕਾਰਨ ਵੀ ਇਹੀ ਬਣਦਾ ਹੈਗਾ। ਕਿੰਨੀਆਂ ਜਾਨਾਂ ਜਿਹੜੀਆਂ ਇਸ ਰੋਡ ਦੇ ਉੱਤੇ ਚਲੀਆਂ ਗਈਆਂ।
ਬਿਲਕੁਲ ਬਿਲਕੁਲ, ਦੇਖੋ ਲੋਕਾਂ ਨੇ ਬਹੁਤ ਵੱਡੀ ਉਮੀਦ ਰੱਖ ਕੇ ਤੇ ਇੱਕ ਇਤਿਹਾਸਕ ਫੈਸਲਾ ਦੇ ਕੇ ਔਰ ਸਾਨੂੰ ਵੋਟ ਪਾਈ, ਆਪਣੀ ਕੀਮਤੀ ਵੋਟ ਪਾ ਕੇ ਔਰ ਆਪਣੇ ਉਹਨਾਂ ਦੇ ਕੀਮਤੀ ਟੈਕਸਾਂ ਦੇ ਵਿੱਚੋਂ ਜਿਹੜੇ ਕੰਮ ਹੋ ਰਹੇ ਨੇ, ਤੇ ਇਹ ਸਾਡਾ ਮੁੱਢਲਾ ਫਰਜ਼ ਵੀ ਆ, ਸਾਡੀ ਡਿਊਟੀ ਵੀ ਆ, ਸਾਡਾ ਮਿਸ਼ਨ ਵੀ ਆ। ਔਰ ਵਿਧਾਨ ਸਭਾ ਹਲਕਾ ਪੂਰਬੀ ਦੀ ਹਰ ਇੱਕ ਗਲੀ ਦਾ, ਹਰ ਇੱਕ ਮੁਹੱਲੇ ਦਾ, ਹਰ ਇੱਕ ਮਤਲਬ ਕਿ ਵਾਰਡ ਦਾ ਵਿਕਾਸ ਕਰਨਾ ਸਾਡੀ ਡਿਊਟੀ ਆ। ਉਹ ਬਿਲਕੁਲ ਕਰਕੇ ਦੇਵਾਂਗੇ, ਜੋ ਉਮੀਦ ਰੱਖੀ ਆ ਪੂਰੀ ਕਰਕੇ ਦੇਵਾਂਗੇ।
ਬਹੁਤ ਬਹੁਤ ਧੰਨਵਾਦ ਜੀ। ਜੋ ਉਮੀਦ ਜਨਤਾ ਨੇ ਜਤਾਈ ਆ ਉਹ ਪੂਰੀ ਹੋਏਗੀ, ਪਰ ਫਿਲਹਾਲ ਜੋਧੇਵਾਲ ਬਸਤੀ ਦੇ ਵਿੱਚ ਸਮਾਰਟ ਟ੍ਰੈਫਿਕ ਲਾਈਟਸ ਦਾ ਉਦਘਾਟਨ ਹੋ ਚੁੱਕਿਆ ਹੈ, ਲਾਈਟਾਂ ਚੱਲ ਚੁੱਕੀਆਂ ਨੇ, ਪਰ ਵਕਤ ਦੱਸੇਗਾ ਕਿ ਇਹ ਲਾਈਟਾਂ ਕਿੰਨੀਆਂ ਕਾਮਯਾਬ ਹੋ ਪਾਉਂਦੀਆਂ ਨੇ। Ludhiana ਤੋਂ ਕੈਮਰਾ ਪਰਸਨ ਸੇਵਾ ਸਿੰਘ ਦੇ ਨਾਲ ਕਮਲ ਕਪੂਰ, Ludhiana live.